ਧੂਰੀ ਦੇ ਹਾਲਾਤ ਅੱਜ ਇਹ ਨੇ ਕਿ ਜਿਹੜਾ ਮੁੱਖ ਮੁੱਦਾ ਸੀਗਾ, ਇਹ ਅੱਜ ਦਾ ਮੁੱਦਾ ਨਹੀਂ ਹੈ। ਕਰੀਬ ਕਰੀਬ ਇਹਨੂੰ ਮੈਂ ਕਹਿੰਦਾ 7-8 ਸਾਲ ਤਾਂ ਉੱਠਦੇ ਨੂੰ ਹੋ ਗਏ ਮੁੱਦੇ ਨੂੰ ਵੀ ਜਿਹੜਾ ਇਹ ਫਾਟਕ ਹੈ, ਰੇਲਵੇ ਫਾਟਕ ਧੂਰੀ ਦੇ ਬਿਲਕੁਲ ਵਿੱਚ ਵਿਚਾਲੇ, ਜਿਹੜਾ ਧੂਰੀ ਨੂੰ ਦੋ ਫਾੜ ਕਰ ਦਿੰਦਾ ਹੈ। ਜਾਂ ਆਪਾਂ ਕਹੀਏ ਵੀ ਇਹ ਇੱਕ ਤਰੀਕੇ ਦਾ ਇੰਟਰਨੈਸ਼ਨਲ ਬਾਰਡਰ ਹੈ, ਕਿਉਂਕਿ ਸਾਰਾ ਦਿਨ ਹੀ ਇਹ ਜਿਹੜਾ ਰੇਲਵੇ ਫਾਟਕ ਹੈ ਇਹ ਬੰਦ ਰਹਿੰਦਾ। ਮੁੱਖ ਮੰਤਰੀ ਸਾਹਿਬ 5 ਅਗਸਤ 2022 ਦੇ ਵਿੱਚ ਆਏ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਜੀ ਇਹ ਮੁੱਦਾ ਹੱਲ ਕਰਤਾ ਤੇ ਬਹੁਤ ਜਲਦੀ ਇਹ ਜਿਹੜਾ ਰੇਲਵੇ ਫਾਟਕ ਹੈ ਇਹਦੇ ਉੱਤੇ ਅੰਡਰ ਬ੍ਰਿਜ ਬਣ ਜੇ, ਓਵਰ ਬ੍ਰਿਜ ਬਣ ਜੇ, ਇਹਦਾ ਮੁੱਦਾ ਹੱਲ ਕਰ ਦਿੱਤਾ ਜਾਊ। ਤੇ ਅੱਜ 3 ਸਾਲ ਬੀਤ ਗਏ ਸਰਕਾਰ ਨੂੰ, ਤਾਂ ਸਾਨੂੰ ਮਜਬੂਰਨ ਆਉਣਾ ਪਿਆ ਕਿ ਮਾਨ ਸਾਹਿਬ, ਤੁਹਾਡਾ ਆਪਣਾ ਖੁਦ ਦਾ ਹਲਕਾ ਹੈ, ਪੰਜਾਬ ਦਾ ਧੁਰਾ ਹੈ, ਤੁਸੀਂ ਦੱਸਿਆ ਜਿੱਥੇ ਹੋਰ ਸਕੀਮਾਂ ਦੱਸੀਆਂ ਸੀ, ਉੱਥੇ ਸਭ ਤੋਂ ਵੱਡਾ ਮੁੱਦਾ ਜੋ ਸਭ ਤੋਂ ਵੱਡੀ ਮੁਸ਼ਕਲ ਧੂਰੀ ਵਾਸੀਆਂ ਨੂੰ ਹੈ, ਉਹਦਾ ਹੱਲ ਨਹੀਂ ਹੋਇਆ, ਉਹਦੇ ਸਾਹਮਣੇ ਖੜੇ ਆ ਤੇ ਇਹਦਾ ਹੱਲ ਕਦੋਂ ਕਰੋਗੇ, ਇਹ ਸਵਾਲ ਪੁੱਛਣ ਵਾਸਤੇ ਆਇਆ। ਬਹੁਤ ਸਾਰਾ ਬਜਟ ਪੰਜਾਬ ਦੇ ਹਿੱਤ ਵਾਸਤੇ, ਇਕੱਲਾ ਰੇਲਵੇ ਵਾਸਤੇ ਨਹੀਂ, ਬਾਕੀ ਵੀ ਸੈਂਟਰ ਸਰਕਾਰ ਦੇ ਰਹੀ ਹੈ, ਪਰ punjab sarkar ਉਹ ਚਾਹੇ ਆਵਾਸ ਯੋਜਨਾ ਦੀ ਗੱਲ ਹੋਵੇ, ਚਾਹੇ ਹੋਰ ਕੋਈ ਯੋਜਨਾ ਦੀ ਗੱਲ ਹੋਵੇ, ਉਹਨੂੰ ਕਿਤੇ ਨਾ ਕਿਤੇ ਠੱਪ ਕਰਨ ਦੇ ਵਿੱਚ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਲੱਗੀ ਹੋਈ। ਆਮ ਆਦਮੀ ਪਾਰਟੀ ਜੀ ਜਿੱਥੇ ਸੈਂਟਰ ਦਾ ਨਾਮ ਆ ਜਾਂਦਾ ਹੈ, ਕਿਉਂਕਿ ਇਹਨਾਂ ਨੇ ਸੈਂਟਰ ਵੱਲੋਂ ਆਯੁਸ਼ਮਾਨ ਆਰੋਗਯ ਕੇਂਦਰ ਬਣਾਏ ਗਏ, ਜਿਨ੍ਹਾਂ ਦਾ ਨਾਮ ਬਦਲ ਕੇ ਇਹਨਾਂ ਨੇ ਆਮ ਆਦਮੀ ਕਲੀਨਿਕ ਰੱਖ ਦਿੱਤਾ ਸੀ।
ਕੰਮਾਂ ਤੋਂ ਭੱਜਦੀ।
ਆਖਰਕਾਰ ਉਹ ਸੱਚਾਈ ਸਾਹਮਣੇ ਆਈ ਨਾ। ਮੋਦੀ ਸਰਕਾਰ ਸੜਕਾਂ ਬਣਾ ਰਹੀ ਹੈ। ਕੱਲ ਹਰਪਾਲ ਸਿੰਘ ਚੀਮਾ ਜੋ ਵਿੱਤ ਮੰਤਰੀ ਨੇ punjab sarkar ਦੇ ਵਿੱਚ, ਉਹਨਾਂ ਨੇ ਕਿਉਂ ਨਹੀਂ ਜ਼ਿਕਰ ਕਰਿਆ ਰੇਲਵੇ ਫਾਟਕ ਦਾ? ਸੜਕਾਂ ਦਾ ਜ਼ਿਕਰ ਕਰ ਰਹੇ ਸੀ, ਉਹ ਸੜਕਾਂ ਵੀ ਸਾਰੀਆਂ ਕੇਂਦਰ ਸਰਕਾਰ ਬਣਾ ਰਹੀ ਹੈ।
3 ਸਾਲ ਪੂਰੇ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ, ਕਿਵੇਂ ਦੇਖਦੇ ਹੋ?
ਦੇਖੋ, ਅੱਜ ਧੂਰੀ 'ਚ ਖੜੇ ਆ, 3 ਸਾਲ ਪੂਰੇ ਹੋ ਗਏ punjab sarkar ਨੂੰ ਬਣੀ ਨੂੰ, ਤੇ ਧੂਰੀ ਨੂੰ ਕਿਉਂਕਿ ਮੁੱਖ ਮੰਤਰੀ ਦਾ ਖੁਦ ਦਾ ਹਲਕਾ ਹੈ, ਤੇ ਮੁੱਖ ਮੰਤਰੀ ਸਾਹਿਬ ਧੂਰੀ ਨੂੰ ਪੰਜਾਬ ਦਾ ਧੁਰਾ ਦੱਸਿਆ ਕਰਦੇ ਸੀ, ਤੇ ਧੂਰੀ ਦੇ ਹਾਲਾਤ ਅੱਜ ਇਹ ਨੇ ਕਿ ਜਿਹੜਾ ਮੁੱਖ ਮੁੱਦਾ ਸੀਗਾ, ਇਹ ਅੱਜ ਦਾ ਮੁੱਦਾ ਨਹੀਂ ਹੈ। ਕਰੀਬ ਕਰੀਬ ਇਹਨੂੰ ਮੈਂ ਕਹਿੰਦਾ 7-8 ਸਾਲ ਤਾਂ ਉੱਠਦੇ ਨੂੰ ਹੋ ਗਏ ਮੁੱਦੇ ਨੂੰ ਵੀ ਜਿਹੜਾ ਇਹ ਫਾਟਕ ਹੈ, ਰੇਲਵੇ ਫਾਟਕ ਧੂਰੀ ਦੇ ਬਿਲਕੁਲ ਵਿੱਚ ਵਿਚਾਲੇ, ਜਿਹੜਾ ਧੂਰੀ ਨੂੰ ਦੋ ਫਾੜ ਕਰ ਦਿੰਦਾ। ਜਾਂ ਆਪਾਂ ਕਹੀਏ ਵੀ ਇਹ ਇੱਕ ਤਰੀਕੇ ਦਾ ਇੰਟਰਨੈਸ਼ਨਲ ਬਾਰਡਰ ਹੈ, ਕਿਉਂਕਿ ਸਾਰਾ ਦਿਨ ਹੀ ਇਹ ਜਿਹੜਾ ਰੇਲਵੇ ਫਾਟਕ ਹੈ ਇਹ ਬੰਦ ਰਹਿੰਦਾ। ਇਹਦਾ ਬਹੁਤ ਵੱਡਾ ਮੁੱਦਾ ਸੀ। ਤੇ ਤੁਹਾਨੂੰ ਯਾਦ ਹੋਊਗਾ ਕਿ ਇੱਕ ਏਸੀ ਪੈਲੇਸ ਦੇ ਵਿੱਚ ਮੁੱਖ ਮੰਤਰੀ ਸਾਹਿਬ 5 ਅਗਸਤ 2022 ਦੇ ਵਿੱਚ ਆਏ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਜੀ ਇਹ ਮੁੱਦਾ ਹੱਲ ਕਰਤਾ ਤੇ ਬਹੁਤ ਜਲਦੀ ਇਹ ਜਿਹੜਾ ਰੇਲਵੇ ਫਾਟਕ ਹੈ ਇਹਦੇ ਉੱਤੇ ਅੰਡਰ ਬ੍ਰਿਜ ਬਣ ਜੇ, ਓਵਰ ਬ੍ਰਿਜ ਬਣ ਜੇ, ਇਹਦਾ ਮੁੱਦਾ ਹੱਲ ਕਰ ਦਿੱਤਾ ਜਾਊਗਾ। ਤੇ ਅੱਜ 3 ਸਾਲ ਬੀਤ ਗਏ ਸਰਕਾਰ ਨੂੰ, ਤਾਂ ਸਾਨੂੰ ਮਜਬੂਰਨ ਅੱਜ ਆਉਣਾ ਪਿਆ ਕਿ ਮਾਨ ਸਾਹਿਬ, ਤੁਹਾਡਾ ਆਪਣਾ ਖੁਦ ਦਾ ਹਲਕਾ ਹੈ, ਪੰਜਾਬ ਦਾ ਧੁਰਾ ਹੈ, ਤੁਸੀਂ ਦੱਸਿਆ ਜਿੱਥੇ ਹੋਰ ਸਕੀਮਾਂ ਦੱਸੀਆਂ ਸੀ, ਉੱਥੇ ਸਭ ਤੋਂ ਵੱਡਾ ਮੁੱਦਾ ਜੋ ਸਭ ਤੋਂ ਵੱਡੀ ਮੁਸ਼ਕਲ ਧੂਰੀ ਵਾਸੀਆਂ ਨੂੰ ਹੈ, ਉਹਦਾ ਹੱਲ ਨਹੀਂ ਹੋਇਆ। ਉਹਦੇ ਸਾਹਮਣੇ ਖੜੇ ਆ ਤੇ ਇਹਦਾ ਹੱਲ ਕਦੋਂ ਕਰੋਗੇ, ਇਹ ਸਵਾਲ ਪੁੱਛਣ ਵਾਸਤੇ ਆਏ ਆ। ਹੋਰ ਬਹੁਤ ਸਾਰੇ ਮੁੱਦੇ ਨੇ ਜਿਹਦੇ ਵਿੱਚ ਧੂਰੀ ਦੇ ਵਿੱਚ ਜਿਹੜਾ ਸੜਕਾਂ ਦਾ ਬੁਰਾ ਹਾਲਾਤ ਨੇ, ਸੜਕਾਂ ਦੇ ਵਿਚਾਲੇ ਕਦੇ ਕੰਧ ਕੱਢ ਦਿੱਤੀ ਜਾਂਦੀ ਹੈ, ਕਦੇ ਹਟਾ ਦਿੱਤੀ ਜਾਂਦੀ ਹੈ, ਸੜਕਾਂ ਦਾ ਬੁਰਾ ਹਾਲ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ। ਅੰਦਰ ਤੁਸੀਂ ਚਲੇ ਜਾਓ ਕਿਤੇ ਗੋਡੇ ਗੋਡੇ ਪਾਣੀ ਖੜਾ ਹੈ, ਸੀਵਰੇਜ ਤੱਕ ਦਾ ਬੁਰਾ ਹਾਲ ਹੈ। ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਕੇ ਕਾਲਾ ਪਾਣੀ ਪੀਣਾ ਪੈ ਰਿਹਾ ਹੈ। ਜੇ ਆਪਾਂ ਕਹੀਏ ਕਿ ਅੱਜ ਪੰਜਾਬ ਦਾ ਕਾਲਾ ਪਾਣੀ ਵਾਲਾ ਏਰੀਆ ਧੂਰੀ ਬਣ ਚੁੱਕਿਆ ਹੈ, ਤਾਂ ਇਹਦੇ ਵਿੱਚ ਕੁਝ ਝੂਠ ਨਹੀਂ ਹੈ। ਤੇ ਮੁੱਖ ਮੰਤਰੀ ਸਾਹਿਬ ਦਿਖਾਈ ਨਹੀਂ ਦਿੰਦੇ। ਮੈਂ ਕਹਿੰਦਾ ਵੀ ਮੈਨੂੰ ਇਹ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਧੋਖਾ ਦਿੱਤਾ ਧੂਰੀ ਵਾਲਿਆਂ ਨੂੰ ਤੇ ਹੁਣ ਕਿਤੇ ਹੋਰ ਧੋਖਾ ਦੇਣ ਦੀ ਸੋਚ ਰਹੇ, ਕਿਉਂਕਿ ਜਲੰਧਰ ਦੇ ਵਿੱਚ ਵੀ ਘਰ ਬਣਾ ਲਿਆ, ਕੀ ਪਤਾ ਉਹਨਾਂ ਦੇ ਅੰਦਰ ਕੀ ਚੱਲ ਰਿਹਾ। ਪਰ ਧੂਰੀ ਵਾਸੀਆਂ ਨੂੰ ਅੱਜ ਅਨਾਥ ਕਰ ਚੁੱਕਿਆ ਮੁੱਖ ਮੰਤਰੀ ਸਾਹਿਬ ਕਿ ਜਿਹੜਾ ਸਾਡੇ 60 ਸਾਲ ਤੋਂ ਉੱਪਰ ਕੰਸੈਸ਼ਨ ਮਿਲਦਾ ਸੀ ਉਹ ਦੁਬਾਰਾ ਤੋਂ ਚਾਲੂ ਕਰਵਾਇਆ ਤੇ ਬਹੁਤ ਸਾਰਾ ਬਜਟ ਪੰਜਾਬ ਦੇ ਹਿੱਤ ਵਾਸਤੇ, ਇਕੱਲਾ ਰੇਲਵੇ ਵਾਸਤੇ ਨਹੀਂ, ਬਾਕੀ ਵੀ ਸੈਂਟਰ ਸਰਕਾਰ ਦੇ ਰਹੀ ਹੈ। ਪਰ punjab sarkar, ਉਹ ਚਾਹੇ ਆਵਾਸ ਯੋਜਨਾ ਦੀ ਗੱਲ ਹੋਵੇ, ਚਾਹੇ ਹੋਰ ਕੋਈ ਯੋਜਨਾ ਦੀ ਗੱਲ ਹੋਵੇ, ਉਹਨੂੰ ਕਿਤੇ ਨਾ ਕਿਤੇ ਠੱਪ ਕਰਨ ਦੇ ਵਿੱਚ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਲੱਗੀ ਹੋਈ
ਤੁਹਾਡੇ ਹਿਸਾਬ ਦੇ ਨਾਲ ਕਿਸ ਤਰ੍ਹਾਂ ਇਹ ਭੱਜਦੀ ਨਜ਼ਰ ਆ ਰਹੀ ਹੈ? ਕੀ ਕਾਰਨ ਹੋ ਸਕਦਾ ਮੁੱਖ ਕਾਰਨ?
ਹੈ। ਕਦਾ ਤੁਸੀਂ ਇਹ ਰੇਲਵੇ ਫਾਟਕ ਦੀ ਗੱਲ ਕਰ ਰਹੇ ਹੋ?
ਨਹੀਂ, ਆਮ ਆਦਮੀ ਪਾਰਟੀ ਦਾ ਖੰਭਾਂ ਤੋਂ ਭੱਜਦੀ।
ਆਮ ਆਦਮੀ ਪਾਰਟੀ ਜੀ, ਜਿੱਥੇ ਸੈਂਟਰ ਦਾ ਨਾਮ ਆ ਜਾਂਦਾ ਹੈ, ਕਿਉਂਕਿ ਇਹਨਾਂ ਨੇ ਸੈਂਟਰ ਵੱਲੋਂ ਆਯੁਸ਼ਮਾਨ ਆਰੋਗਯ ਕੇਂਦਰ ਬਣਾਏ ਗਏ, ਜਿਨ੍ਹਾਂ ਦਾ ਨਾਮ ਬਦਲ ਕੇ ਇਹਨਾਂ ਨੇ ਆਮ ਆਦਮੀ ਕਲੀਨਿਕ ਰੱਖ ਦਿੱਤਾ ਸੀ। ਆਖਰਕਾਰ ਉਹ ਸੱਚਾਈ ਸਾਹਮਣੇ ਆਈ ਨਾ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਓਵਰਸ਼ੈਡੋ ਕਰਨ ਦੀ ਕੋਸ਼ਿਸ਼ ਕਰਦੇ ਆ ਮੋਦੀ ਸਰਕਾਰ ਨੂੰ। ਮੋਦੀ ਸਰਕਾਰ ਸੜਕਾਂ ਬਣਾ ਰਹੀ ਹੈ। ਕੱਲ ਹਰਪਾਲ ਸਿੰਘ ਚੀਮਾ ਜੋ ਵਿੱਤ ਮੰਤਰੀ ਨੇ punjab sarkar ਦੇ ਵਿੱਚ, ਉਹਨਾਂ ਨੇ ਕਿਉਂ ਨਹੀਂ ਜ਼ਿਕਰ ਕਰਿਆ ਰੇਲਵੇ ਫਾਟਕ ਦਾ? ਸੜਕਾਂ ਦਾ ਜ਼ਿਕਰ ਕਰ ਰਹੇ ਸੀ। ਉਹ ਸੜਕਾਂ ਵੀ ਸਾਰੀਆਂ ਕੇਂਦਰ ਸਰਕਾਰ ਬਣਾ ਰਹੀ ਹੈ। ਪਿੰਡਾਂ ਦੇ ਵਿੱਚ ਜਿਹੜੀਆਂ 18 ਫੁੱਟੀਆਂ ਸੜਕਾਂ ਬਣਦੀਆਂ ਨੇ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਅਧੀਨ ਬਣਦੀਆਂ ਨੇ। ਜਿਹੜਾ ਇਹ ਮਾਲਵਾ ਨਹਿਰਾਂ ਦੇ ਰੌਲਾ ਪਾਉਂਦੇ ਆ ਕਿ ਅਸੀਂ ਸੂਏ ਬਣਾ ਤੇ ਟੇਲ ਤੱਕ ਪਾਣੀ ਪਹੁੰਚਾਤਾ, ਉਹ ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ ਹੈ, ਉਹ ਵੀ ਸੈਂਟਰ ਸਰਕਾਰ ਬਣਾ ਰਹੀ ਹੈ। ਸਾਰੇ ਕੰਮ ਹੀ ਸੈਂਟਰ ਸਰਕਾਰ ਕਰ ਰਹੀ ਹੈ। ਇੱਥੇ ਸਿਰਫ ਦਿੱਕਤ ਇੰਨੀ ਕੁ ਹੈ ਜੋ ਧੂਰੀ ਦੇ ਵਿੱਚ ਹੈ ਕਿ ਜਿਹੜੀਆਂ ਆਲੇ ਦੁਆਲੇ ਦੀਆਂ ਦੁਕਾਨਾਂ ਨੇ, ਆਲੇ ਦੁਆਲੇ PWD ਦਾ ਕੰਮ ਹੈ, ਜਿਹੜਾ punjab sarkar ਦਾ ਕੰਮ ਹੈ, ਜਿਹੜਾ ਇਹਨਾਂ ਨੂੰ ਰੀਹੈਬਿਲਿਟੇਟ ਕਰਨਾ ਹੈ ਜਾਂ ਆਲੇ ਦੁਆਲੇ ਦੀਆਂ ਸੜਕਾਂ ਦੇ ਉੱਤੇ ਐਕੁਜੀਸ਼ਨ ਕਰਨਾ, ਤਾਂ ਕਰਕੇ ਇਹ ਠੱਪ ਹੋਇਆ ਹੋਇਆ। ਜੇ ਕੇਂਦਰ ਸਰਕਾਰ ਨੇ ਕਰਨਾ ਹੁੰਦਾ ਤਾਂ ਹੁਣ ਉਹਨੂੰ ਕਦੋਂ ਦਾ ਹੋਇਆ ਹੁੰਦਾ ਜੀ?
ਜੇ ਟੋਲ ਦੀ ਗੱਲ ਕੀਤੀ ਜਾਵੇ, ਟੋਲ ਕਹਿ ਰਹੇ ਨੇ ਕਿ ਅਸੀਂ ਇੰਨੇ ਹਟਾਤੇ ਨੇ, ਕੀ ਉਹ ਸੈਂਟਰ ਦੇ ਵਿੱਚੋਂ ਮਨਜ਼ੂਰ ਹੋਏ ਸੀਗੇ ਹਟਾਉਣ ਦੇ?
ਦੇਖੋ, ਜਿਹੜੇ ਟੋਲ ਹਟਾਏ ਗਏ ਨੇ ਜੀ, ਉਹਨਾਂ ਦੇ ਪੂਰੇ ਹੋ ਚੁੱਕੇ ਸੀਗੇ, ਉਹ ਐਕਸਪਾਇਰ ਹੋਣ ਵਾਲੇ ਸੀ, ਤਾਂ ਕਰਕੇ ਹਟਾਏ ਗਏ ਆ। ਮੈਂ ਤੁਹਾਨੂੰ ਦੱਸਦਾ।